ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਐਂਡ ਕੁਝ ਟਾਈਮ ਤੱਕ ਤੁਹਾਡਾ ਜਿਹੜਾ P S TET paper ਦਾ ਰਿਜ਼ਲਟ ਹੈਗਾ ਜੀ, ਜਾਰੀ ਕਰ ਦਿੱਤਾ ਜਾਊਗਾ। ਮੇਰੇ ਕੰਟੈਕਟ ਵਿੱਚ ਬਹੁਤ ਸਾਰੇ ਇਹੋ ਜਿਹੇ ਸਾਥੀ ਨੇ ਜਿਨ੍ਹਾਂ ਨੇ P S TET ਦਾ ਪੇਪਰ ਦਿੱਤਾ ਐਂਡ ਉਹਨਾਂ ਵੱਲੋਂ ਇੱਕ ਪ੍ਰਸ਼ਨ ਪੁੱਛਿਆ ਜਾਂਦਾ ਕਿ ਸਰ, ਸਾਨੂੰ P S TET paper ਦਾ ਜਿਹੜਾ ਰਿਜ਼ਲਟ ਹੈਗਾ ਆ, ਉਹਦੀ ਵੇਟ ਕਰਨੀ ਚਾਹੀਦੀ ਹੈ ਜਾਂ ਫਿਰ ਆਪਣੇ ਮਾਸਟਰ ਕਾਡਰ ਜਾਂ ਫਿਰ ਈਟੀਟੀ ਕਾਡਰ ਪੇਪਰ ਦੀ ਤਿਆਰੀ ਕਰਨੀ ਚਾਹੀਦੀ ਹੈ? ਉਹਨਾਂ ਸਾਥੀਆਂ ਲਈ ਹੀ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਵੈਸੇ ਜੇ ਗੱਲ ਕਰੀਏ ਕਿ P S TET paper ਦਾ ਜਿਹੜਾ ਰਿਜ਼ਲਟ ਹੈਗਾ ਆ, ਉਹ ਕਿਉਂ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਸੀਟੈਟ ਪ੍ਰੀਖਿਆ ਦੀ ਗੱਲ ਕਰਦੇ ਹਾਂ ਤਾਂ ਦੋ ਹਫ਼ਤੇ ਲੇਟ ਹੋਈ ਹੈ ਸੀਟੈਟ ਦੀ ਜਿਹੜੀ ਪ੍ਰੀਖਿਆ ਹੈਗੀ ਆ P S TET ਦੇ ਮੁਕਾਬਲੇ, ਕਿਉਂਕਿ P S TET ਦਾ ਜਿਹੜਾ ਪੇਪਰ ਸੀਗਾ, ਮੈਨੂੰ ਲੱਗਦਾ ਇੱਕ ਦਸੰਬਰ ਨੂੰ ਕੰਡਕਟ ਕਰਵਾਇਆ ਗਿਆ ਸੀਗਾ ਤੇ ਤੁਸੀਂ ਹਿਸਾਬ ਲਗਾ ਲਓ, ਦੋ ਹਫ਼ਤਿਆਂ ਦਾ ਗੈਪ ਪਾ ਕੇ ਜੇਕਰ ਸੀਟੈਟ ਦਾ ਪੇਪਰ ਹੋਇਆ ਸੀ ਐਂਡ ਦੋ ਚਾਰ ਦਿਨ ਪਹਿਲਾਂ ਸੀਟੈਟ ਦਾ ਰਿਜ਼ਲਟ ਵੀ ਜਾਰੀ ਕਰ ਦਿੱਤਾ ਗਿਆ। ਐਂਡ ਕੁਝ ਸਾਥੀਆਂ ਨੇ ਮੈਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕੀਤੇ ਕਿ ਸਰ, ਦੇਖੋ ਵੀ ਸੀਟੈਟ ਦਾ ਰਿਜ਼ਲਟ ਤਾਂ ਆ ਗਿਆ ਬਟ P S TET the result ਨਹੀਂ ਆਇਆ। ਸੋ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀਗੀ ਕਿ ਕੁਝ ਪ੍ਰਸ਼ਾਸਨਿਕ ਕਾਰਨ ਹੈਗੇ ਆ ਜਿਹਦੇ ਕਰਕੇ ਤੁਹਾਡਾ P S TET ਦਾ ਰਿਜ਼ਲਟ ਨਹੀਂ ਆਇਆ, ਅਦਰਵਾਈਜ਼ ਜਿਹੜਾ ਨਤੀਜਾ ਹੈਗਾ ਆ ਜੀ, ਆਲਰੇਡੀ ਤਿਆਰ ਕੀਤਾ ਹੋਇਆ, ਕਿਉਂਕਿ ਜਿਹੜੀ ਅਥਾਰਟੀ ਨੇ ਇਹ ਪੇਪਰ ਕੰਡਕਟ ਕਰਵਾਇਆ, ਹੁਣ ਤੱਕ ਉਹਨਾਂ ਵੱਲੋਂ ਜਿੰਨੀਆਂ ਵੀ ਡੇਟਸ ਦੱਸੀਆਂ ਗਈਆਂ ਸੀਗੀਆਂ, ਉਸ ਅਕੋਰਡਿੰਗ ਹੀ ਸਾਰੇ ਕੰਮ ਕਰਵਾਏ ਗਏ ਆ। ਹੁਣ ਅਸੀਂ ਆਉਂਦੇ ਹਾਂ ਦੁਬਾਰਾ ਆਪਣੇ ਟੌਪਿਕ ਤੇ ਕਿ ਜਿਨ੍ਹਾਂ ਸਾਥੀਆਂ ਨੂੰ ਪਤਾ ਆ ਕਿ ਯਾਰ ਮੇਰੇ ਨੱਬੇ ਪਲੱਸ ਨੰਬਰ ਬਣ ਰਹੇ ਆ ਜਾਂ ਫਿਰ ਬਿਆਸੀ ਪਲੱਸ ਨੰਬਰ ਬਣ ਰਹੇ ਆ ਐਂਡ ਉਹਨਾਂ ਵਿੱਚ ਬਹੁਤ ਜ਼ਿਆਦਾ ਆਤਮ ਵਿਸ਼ਵਾਸ ਵੀ ਹੈਗਾ ਆ, ਕਿਉਂਕਿ ਉਹਨਾਂ ਨੇ ਆਫੀਸ਼ੀਅਲ ਆਨਸਰ ਕੀ ਤੋਂ ਆਪਦੇ ਜਿਹੜੇ ਜਵਾਬ ਨੇ ਜਾਂ ਫਿਰ ਆਪਦੀ ਜਿਹੜੀ O M R sheet ਹੈ ਜੀ, ਉਹ ਆਲਰੇਡੀ ਚੈੱਕ ਕੀਤੀ ਹੋਈ ਹੈ ਐਂਡ ਉਹਨਾਂ ਨੂੰ ਪੱਕਾ ਪਤਾ ਕਿ ਯਾਰ ਮੇਰਾ ਜਿਹੜਾ ਪੇਪਰ ਹੈਗਾ ਆ, ਉਹ ਕਲੀਅਰ ਹੋ ਜਾਣਾ ਆ। ਐਂਡ ਕਾਫੀ ਸਾਰੇ ਸਾਥੀਆਂ ਨੂੰ ਪਤਾ ਵੀ ਹੁੰਦਾ, ਆਪਣਾ ਆਪਣਾ ਸਾਰਿਆਂ ਨੂੰ ਪਤਾ ਹੁੰਦਾ ਕਿ ਯਾਰ ਮੇਰਾ ਪੇਪਰ ਕਲੀਅਰ ਹੋ ਜਾਣਾ। ਜਿਹੜੇ ਸਾਥੀ ਬਾਰਡਰ ਤੇ ਹੈਗੇ ਆ, ਮੈਂ ਉਹਨਾਂ ਦੀ ਗੱਲ ਬਿਲਕੁਲ ਵੀ ਨਹੀਂ ਕਰ ਰਿਹਾ, ਬਟ ਜਿਨ੍ਹਾਂ ਸਾਥੀਆਂ ਨੂੰ ਪੂਰਾ ਪੂਰਾ ਵਿਸ਼ਵਾਸ ਹੈਗਾ ਆ ਕਿ ਯਾਰ ਮੇਰਾ ਪੇਪਰ ਕਲੀਅਰ ਹੋ ਜਾਣਾ ਆ, ਉਹ ਸਾਥੀ ਵੀ ਵੇਟ ਕਰ ਰਹੇ ਆ ਨਤੀਜੇ ਦੀ। ਨਤੀਜੇ ਦੀ ਵੇਟ ਕਰਨ ਦੇ ਵਿੱਚ ਤਾਂ ਕੋਈ ਬੁਰਾਈ ਹੈ ਨਹੀਂ, ਪਰ ਨਤੀਜੇ ਦੀ ਵੇਟ ਕਰਦੇ ਕਰਦੇ ਆਪਦੇ ਪੇਪਰ ਦੀ, ਈਟੀਟੀ ਕਾਡਰ ਜਾਂ ਫਿਰ ਮਾਸਟਰ ਕਾਡਰ ਪੇਪਰ ਦੀ ਮੈਂ ਗੱਲ ਕਰ ਰਿਹਾ, ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਲਾਸ ਹੋ ਰਿਹਾ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਉਹ ਕਦੋਂ ਆਊਗਾ। ਬਟ ਜੇਕਰ ਤੁਸੀਂ ਇਹਨਾਂ ਦਿਨਾਂ ਨੂੰ ਆਪਣੇ ਪੇਪਰ ਦੀ ਤਿਆਰੀ ਲਈ ਨਹੀਂ ਯੂਜ਼ ਕਰ ਰਹੇ, ਫਿਰ ਤੁਹਾਡਾ ਬਹੁਤ ਵੱਡਾ ਲਾਸ ਹੋਣਾ ਆ ਫਿਊਚਰ ਦੇ ਵਿੱਚ। ਨਤੀਜੇ ਦਾ ਤਾਂ ਤੁਹਾਨੂੰ ਪਤਾ ਹੀ ਆ ਕਿ ਯਾਰ ਮੇਰਾ ਜਿਹੜਾ ਪੇਪਰ ਹੈਗਾ ਆ, ਕਲੀਅਰ ਹੋ ਜਾਣਾ ਆ। ਸੋ ਤੁਹਾਡੇ ਹਿੱਤ ਵਿੱਚ ਹੀ ਹੈ ਜੇਕਰ ਤੁਸੀਂ ਅੱਜ ਤੋਂ ਹੀ ਲੱਗਦੇ ਹੋ, ਅੱਜ ਤੋਂ ਹੀ ਬੈਠ ਜਾਓ। ਨਤੀਜਾ ਜਦੋਂ ਆਊਗਾ, ਉਦੋਂ ਤੁਸੀਂ ਚੈੱਕ ਕਰ ਹੀ ਲੈਣਾ ਆ ਕਿ ਯਾਰ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਨੱਬੇ ਪਲੱਸ ਇੰਨੇ ਕੁ ਨੰਬਰ ਬਣ ਰਹੇ ਆ ਕਿ ਇੱਕ ਦੋ ਨੰਬਰ ਪਲੱਸ ਮਾਈਨਸ ਹੋਣ ਦੇ ਬਾਅਦ ਵੀ ਮੇਰਾ ਪੇਪਰ ਕਲੀਅਰ ਹੋ ਜਾਣਾ ਆ। ਉਸ ਲੌਜਿਕ ਨਾਲ ਸੋਚਿਆ ਜਾਵੇ ਤਾਂ P S TET ਦੀ ਜਦੋਂ ਵੀ ਆਨਸਰ ਕੀ ਜਾਰੀ ਕੀਤੀ ਗਈ ਐਂਡ ਅੱਜ ਸੋਲਾਂ ਜਨਵਰੀ ਹੈਗੀ ਆ, ਇਹ ਜਿਹੜਾ ਟਾਈਮ ਪੀਰੀਅਡ ਹੈਗਾ ਆ, ਕਿਤੇ ਨਾ ਕਿਤੇ ਤੁਸੀਂ ਵੇਸਟ ਕੀਤਾ ਆ ਜੇਕਰ ਤੁਸੀਂ ਰਿਜ਼ਲਟ ਦੀ ਵੇਟ ਕਰਦੇ ਰਹੇ ਹੋ। ਐਂਡ ਦੋਸਤੋ, ਜਿਹੜੇ ਸਾਥੀ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਪਹਿਲਾਂ ਆਪਦੇ ਪੇਪਰ ਦੀ ਤਿਆਰੀ ਸ਼ੁਰੂ ਕਰਨਗੇ, ਉਹਨਾਂ ਦੇ ਪੇਪਰ ਕਲੀਅਰ ਹੋਣ ਦੇ ਜਿਹੜੇ ਚਾਂਸਸ ਨੇ, ਉਹ ਵੱਧ ਜਾਣੇ ਆ। ਥੋੜਾ ਜਿਹਾ ਸੋਚ ਵਿਚਾਰ ਕਰਕੇ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ, ਬੇਸ਼ੱਕ ਤੁਸੀਂ ਸੈਲਫ ਸਟੱਡੀ ਨਾਲ ਹੀ ਸ਼ੁਰੂ ਕਰ ਦੇਵੋ, ਕਿਉਂਕਿ ਟਾਈਮ ਬੜਾ ਕੀਮਤੀ ਹੈ। ਟਾਈਮ ਦਾ ਮੁੱਲ ਤੁਸੀਂ ਉਹਨਾਂ ਸਾਥੀਆਂ ਨੂੰ ਪੁੱਛ ਸਕਦੇ ਹੋ ਜਿਨ੍ਹਾਂ ਸਾਥੀਆਂ ਦੀ ਜਿਹੜੀ ਉਮਰ ਹੈਗੀ ਆ ਜੀ, ਸੈਂਤੀ ਸਾਲ ਹੋ ਚੁੱਕੀ ਹੈ ਐਂਡ ਓਪਨ ਕੈਟਾਗਰੀ ਤੋਂ ਬਿਲੋਂਗ ਕਰਦੇ ਨੇ। ਹੁਣ ਉਹ ਸਾਰੇ ਸਾਥੀ ਓਵਰ ਏਜ ਹੋ ਚੁੱਕੇ ਹੋਣੇ ਆ ਜਾਂ ਫਿਰ ਹੋ ਜਾਣਗੇ। ਐਂਡ ਉਹ ਸਾਥੀ ਕਿਸੇ ਵੀ ਗਵਰਨਮੈਂਟ ਜੌਬ ਦੇ ਲਈ ਜਿਹਦੇ ਵਿੱਚ ਏਜ ਲਿਮਿਟ ਸੈਂਤੀ ਸਾਲ ਹੁੰਦੀ ਹੈ, ਉਹਨਾਂ ਵਿੱਚ ਅਪਲਾਈ ਨਹੀਂ ਕਰ ਪਾਉਂਦੇ। ਸੋ ਉਹਨਾਂ ਸਾਥੀਆਂ ਲਈ ਮੈਂ ਇਹ ਵੀਡੀਓ ਬਣਾ ਰਿਹਾ ਜਿਹੜੇ ਸਾਥੀ ਹੁਣ ਤੱਕ ਐਲੀਜੀਬਲ ਹੈਗੇ ਆ ਜੌਬ ਵਾਲੇ ਐਗਜ਼ਾਮ ਵਿੱਚ ਅਪਲਾਈ ਕਰਨ ਦੇ ਲਈ। ਉਮੀਦ ਤਾਂ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਹੈਲਪਫੁਲ ਜ਼ਰੂਰ ਲੱਗੀ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਐਂਡ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.